20 ਕਿੱਲੋ ਨਸ਼ਾ ਤੁਹਾਨੂੰ ਦਿਖਾਉਣੇ ਆ ਕਿਸ ਤਰੀਕੇ ਨਾਲ ਕਿਵੇਂ ਛੁਪਾ ਕੇ ਰੱਖਿਆ ਹੋਇਆ ਸੀ ਕਿ ਕਿਸ ਤਰੀਕੇ ਨਾਲ ਇਹ ਕਰੇਟਾ ਗੱਡੀ ਜਿਹੜੀ ਆ, ਨਵੀਂ ਗੱਡੀ ਆ, ਇਸ ਨਵੀਂ ਗੱਡੀ ਦੇ ਵਿੱਚ ਕਿਹੜੀ ਜਗ੍ਹਾ ਤੇ ਇਹ ਨਸ਼ਾ ਜਿਹੜਾ ਇਹ ਫਸਾ ਕੇ ਲਿਆਂਦਾ ਸੀਗਾ ਔਰ ਜਿੱਥੇ ਪੁਲਿਸ ਨੂੰ ਸ਼ੱਕ ਵੀ ਨਹੀਂ ਹੋ ਸਕਦਾ ਸੀ, ਪਰ ਪੁਲਿਸ ਨੇ ਪਰਦਾਫਾਸ਼ ਕਰਤਾ ਹੈ। ਪੂਰੀ ਜਾਣਕਾਰੀ ਵੀ ਲੈਣੇ, ਸਾਡੇ ਨਾਲ ਜਸਵਿੰਦਰ ਸਿੰਘ ਬਰਾੜ SHO ਨੇ। ਜਸਵਿੰਦਰ ਜੀ, ਕਿੱਥੇ ਨੇ ਪਾਇਆ ਸੀਗਾ ਇਹ ਨਸ਼ਾ? ਇੱਥੇ ਤੁਸੀਂ ਦੱਸਦੇ ਵੀ ਅਗਲੇ ਪਾਸੇ ਕਿਤੇ ਛੁਪਾ ਕੇ ਗਹਿਰਾਈ ਨਾਲ ਰੱਖਿਆ ਹੋਇਆ ਸੀਗਾ।
ਬਿਲਕੁਲ, ਇਹਦਾ ਜਿਹੜਾ ਹੈਗਾ ਤੁਸੀਂ ਦੱਸਿਆ ਵੀ ਇਹਦੇ ਆ ਜਿਹੜੇ ਹੈਗੇ ਆ ਪਾਰਟ ਆਵੇ, ਇਹ ਆਹ ਲੋਕ ਆ ਸਾਰੇ, ਇਹ ਲੋਕ ਨਿਕਲ ਜਾਂਦੇ ਆ।
ਹਾਂਜੀ, ਹਾਂ,
ਇਹਦੇ ਵਿੱਚ ਇਹਨੇ ਇਸ ਤਰ੍ਹਾਂ ਬਣਾ ਕੇ ਲਗਾਇਆ ਹੋਇਆ ਸੀਗਾ। ਇੱਕ ਇਹਦੇ ਮਡ ਗਾਰਡ ਆ ਜਿਹੜੇ ਆਹ ਮਡ ਗਾਰਡ ਦੇ ਵਿੱਚ ਜਿਹੜਾ ਹੈਗਾ, ਇਹਦੇ ਵਿੱਚ ਇਹਨੇ ਬਣਾਏ ਹੋਏ ਸੀਗੇ ਜਿਹੜੇ ਛੋਟੇ ਛੋਟੇ ਰੱਖਣੇ, ਉਹਦੇ ਵਿੱਚ ਪਾ ਕੇ ਰੱਖਿਆ ਸੀਗਾ।
ਇਹ ਖਾਲੀ ਹੁੰਦਾ ਅੰਦਰੋਂ?
ਖਾਲੀ, ਇਹ ਬਿਲਕੁਲ ਖਾਲੀ ਹੁੰਦਾ ਅੰਦਰੋਂ, ਇਹ ਅੰਦਰੋਂ ਖਾਲੀ ਹੁੰਦਾ।
ਆ ਜਿਹੜੀ ਚੀਜ਼ ਹੈ ਇਹ ਖਾਲੀ ਆ ਅੰਦਰੋਂ? ਇਹ ਐਂ ਹੀ ਚੱਕੀ ਜਾਂਦੀ ਆ।
ਲੋਕ ਆ ਜਿਹੜੇ ਇਹ ਨਿਕਲ ਕੇ ਇਹਦੇ ਵਿੱਚ ਆਹ ਦੇਖੋ ਲੋਕ ਹਿੱਲ ਰਹੇ ਨੇ।
ਆ ਵੀ ਇੱਕ ਲੋਕ ਪੱਟਿਆ ਹੋਇਆ। ਹਾਂ,
ਹਾਂ, ਇਹ ਲੋਕ ਪੱਟਿਆ ਹੋਇਆ, ਇਹਦੇ ਵਿੱਚ ਇਹਨੂੰ ਫਿੱਟ ਕਰ ਦਿੰਦੇ ਆ ਵੀ ਥੱਲੋਂ ਇਸ ਤਰ੍ਹਾਂ ਕਰਕੇ।
ਅੱਛਾ, ਇਹਨੂੰ ਮਾੜਾ ਜਿਹਾ ਵੇਖੋ, ਖੋਲੋ ਖਾਂ, ਪਤਾ ਲੱਗ ਜੂ ਥੋੜਾ ਜਿਹਾ।
ਇਹ ਆਹ ਲੋਕ ਆ ਜਿਹੜੇ ਇਹਦੇ ਵਿੱਚ ਸਪੇਸ ਹੈ, ਇਹਦੇ ਵਿੱਚ ਥੋੜ੍ਹੀ ਸਪੇਸ ਆ, ਲੋਕ ਲੱਗੇ ਹੋਏ ਆ ਇਹ।
ਅੱਛਾ, ਜਗ੍ਹਾ ਕਿੰਨੀ ਕਾ? ਮਾੜੀ ਜਿਹੀ ਖਿੱਚੋ ਬਈ ਉਹਨੂੰ, ਵੇਖੀਏ ਤੋਂ। ਅੱਛਾ ਅੱਛਾ, ਤੇ ਇਹਦੇ ਵਿੱਚ ਇਹ ਕਿੰਨਾ ਸੀਗਾ, ਇਹ ਕਿੰਨੀ ਫੀਮ ਸੀਗੀ ਇਹ?
ਇਹ ਸੀਗੀ, ਉਹ ਦੇਖੋ
ਆ ਵੇਖੋ, ਮੈਂ ਇੱਕ ਮਿੰਟ ਦਿਖਾ ਦਿੰਦਾ ਪਹਿਲਾਂ। ਇਸ ਜਗ੍ਹਾ ਤੇ ਵਾਕਈ ਕਿੰਨੀ ਜ਼ਿਆਦਾ ਜਗ੍ਹਾ ਹੈ, ਇੱਥੇ ਪਈ ਸੀ।
ਆਹ ਸਾਰੇ ਦੇ ਵਿੱਚ ਇੱਥੇ ਪਈ ਸੀ, ਇੱਥੇ ਰੱਖਿਆ ਸੀ ਇਹਨੇ ਸਾਰਾ ਕਰਕੇ। ਠੀਕ ਹੈ, ਇਸ ਤਰ੍ਹਾਂ ਬਣਾ ਲੈਂਦੇ।
ਇਸ ਜਗ੍ਹਾ ਤੇ ਅਫੀਮ ਵਿੱਚ ਫਸਾਈ ਸੀ, ਆ ਲੋਕ ਲੱਗ ਜਾਂਦੇ ਸੀ।
ਹਾਂ, ਇਹ ਲੋਕ ਲੱਗ ਜਾਂਦੇ ਸੀ
ਔਰ ਦੂਜਾ ਆ ਮਗਰਾਟ ਜਿਹੜੇ ਨੇ, ਇਹ ਮਗਰਾਟ 'ਚ ਤਾਂ ਚਲੋ ਪਹਿਲਾਂ ਵੀ ਕਾਫੀ ਕੇਸ ਟਰੇਸ ਹੋਏ ਨੇ, ਪਰ ਆ ਜਿਹੜੀ ਚੀਜ਼ ਸੀ ਇਹ ਬੜੀ ਜ਼ਿਆਦਾ ਖਤਰਨਾਕ ਸੀਗੀ ਕਿਉਂਕਿ ਇਹਦਾ ਪਤਾ ਹੀ ਨਹੀਂ ਲੱਗਦਾ ਸੀ।
ਮੱਡ ਗਾਰਡ ਦੇ ਜਿਹੜੇ ਆ ਮੱਡ ਗਾਰਡ ਹੈ ਨਾ, ਇਹਦੇ ਆ ਥੱਲੇ ਆਵੇ ਇਹਨੇ ਇੱਥੇ ਸਪੇਸ ਬਣਾਈ ਵੀ ਇੱਥੇ ਹੀ, ਇੱਥੇ ਇਹ ਬਣਾ ਦਿੰਦੇ ਸੀ ਇਹਦੇ ਵਿੱਚ ਸਾਈਡਾਂ ਤੇ।
ਅੱਛਾ,
ਜਿਵੇਂ ਆਹ ਦੇਖੋ, ਆਹ ਲਾ ਸਾਰੇ ਲੋਕ ਆ, ਜਿਹੜਾ ਬਲੈਕ ਪੱਟੀ ਆ ਨਾ, ਇਹਦੇ ਥੱਲੇ ਇਸ ਤਰ੍ਹਾਂ ਨੇ।
ਹਾਂਜੀ, ਇਹਦੇ ਵਿੱਚ ਵੀ ਜਗ੍ਹਾ ਹੈਗੀ ਆ, ਇਹਦੇ ਵਿੱਚ ਸਪੇਸ ਆਈ ਨਹੀਂ ਬਿਲਕੁਲ।
ਹਾਂ, ਇਹ
ਆ ਤੁਸੀਂ ਵੇਖੋ ਕਿਸ ਤਰੀਕੇ ਨਾਲ ਇਹ ਫਿਰ ਜਸਵਿੰਦਰ ਜੀ ਇੰਜ ਵੀ ਹੋ ਸਕਦਾ ਵੀ ਗੱਡੀ ਵੀ ਇਹਨਾਂ ਨੇ ਸੋਚ ਕੇ ਹੀ ਲਈ ਹੋਵੇ ਵੀ ਇਹਦੇ 'ਚ ਜਗ੍ਹਾ ਹੈਗੀ ਆ।
ਬਿਲਕੁਲ ਬਿਲਕੁਲ, ਹਾਂ, ਇਹ ਸਾਰਾ ਤਫਤੀਸ਼ ਕਰ ਰਹੇ ਹਾਂ ਅਸੀਂ ਇਹਨਾਂ ਤੋਂ ਸਾਰੀ।
ਹੂੰ
ਅੱਜ ਇਹਨਾਂ ਦਾ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਅੱਜ ਇਹਨਾਂ ਦਾ ਅਸੀਂ ਰਿਮਾਂਡ ਆ ਜਿਹੜਾ ਉਹ ਲਵਾਂਗੇ।
ਹੂੰ ਹੂੰ
ਉਹਦੇ ਵਿੱਚ ਆਹ ਦੇਖੋ, ਆਹ ਸਾਰੇ ਜਿਹੜੇ ਇਹ ਲੋਕ ਆ ਕੱਢ ਲੈਂਦੇ ਨਾ ਉੱਪਰੋਂ, ਇਸ ਤਰ੍ਹਾਂ ਇਹ ਬੰਦ ਕਰ ਦਿੰਦੇ ਇਹਨੂੰ ਇਸ ਤਰ੍ਹਾਂ। ਇਹਦੇ ਥੱਲੇ ਇਹਨੇ ਬਣਾਇਆ ਹੋਇਆ ਸੀਗਾ ਸਾਰਾ।
ਹੂੰ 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 ਇਹਦੇ 'ਚ ਵੀ ਆ ਖੁੱਲਿਆ ਹੋਇਆ, ਇਹਦੇ 'ਚ ਵੀ।
ਬਿਲਕੁਲ, ਆਹ ਦੇਖੋ, ਇਹ ਤਾਂ ਅਸੀਂ ਜਾ ਕੇ ਚੈੱਕ ਕਰ ਰਹੇ ਹਾਂ ਨਾ ਸਾਰਾ, ਜੇ ਹੋਰ ਵੀ ਇਹਨੂੰ ਚੈੱਕ ਕਰ ਰਹੇ ਹਾਂ ਸਾਰੀ ਗੱਡੀ ਨੂੰ।
ਹੂੰ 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 ਆ ਸਪੇਸ ਹੁੰਦੀ ਆ, ਬਹੁਤ ਜ਼ਿਆਦਾ ਸਪੇਸ ਹੁੰਦੀ ਆ।
ਆਹ ਦੇਖੋ, ਹਾਂ, ਇਹਦੇ ਵਿੱਚ ਸਪੇਸ, ਆਹ ਸਾਰੀ ਸਪੇਸ ਆ, ਲੋਕ ਹੀ ਆ ਸਾਰੇ।
ਹਾਂ,
ਇਹਦੇ ਵਿੱਚ ਪਾ ਕੇ ਤੇ ਇਹਨੂੰ ਇਸ ਤਰ੍ਹਾਂ ਇਹ ਬੰਦ ਕਰ ਦਿੰਦੇ ਆ।
ਤਾਂ ਤੁਸੀਂ ਵੇਖ ਲਓ ਇਹ ਕਿਸ ਤਰੀਕੇ ਨਾਲ ਇਹ ਬਿਲਕੁਲ ਉਵੇਂ ਬੰਦ ਹੋ ਜਾਂਦਾ, ਪਤਾ ਨਹੀਂ ਲੱਗਦਾ, ਸ਼ੱਕ ਵੀ ਨਹੀਂ ਹੁੰਦਾਗਾ, ਪਰ ਕਿਸ ਤਰੀਕੇ ਨਾਲ ਇਹ ਪਾਰਟ ਜਿਹੜੇ ਨੇ ਗੱਡੀ ਦੇ ਇਹਦੇ ਵਿੱਚ ਫਸਾ ਕੇ ਇਹਦੇ 'ਚ ਰੱਖ ਕੇ ਸੀਕਰੇਟ ਤਰੀਕੇ ਨਾਲ ਇਹ ਅਫੀਮ ਨੂੰ ਲਿਆਂਦਾ ਗਿਆ।
ਆਹ ਦੇਖੋ, ਐਂ ਕਰ ਦਿੰਦੇ, ਲੋਕ ਕਰ ਦਿੰਦੇ, ਪਤਾ ਨਹੀਂ ਲੱਗਦਾ।
ਪਰ ਵੱਡਾ ਸਵਾਲ ਖੜਾ ਹੁੰਦਾ ਹੈ ਵੀ ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇੱਥੇ ਇੱਥੇ ਲੁਕੋਇਆ ਹੋਇਆ, ਕਿਉਂਕਿ ਆਮ ਤਾਂ ਪਤਾ ਹੀ ਨਹੀਂ ਲੱਗ ਸਕਦਾ ਹੈਗਾ ਕਿਸੇ ਨੂੰ, ਜਾਂ ਕੋਈ ਇਨਫੋਰਮੇਸ਼ਨ ਸੀਗੀ?
ਸਾਨੂੰ ਜਿਹੜਾ ਹੈਗਾ ਸਾਡੇ ਇੰਚਾਰਜ ਸੀਆਈ ਹੈ ਜਿਹੜਾ, ਉਹਨਾਂ ਨੂੰ ਸਾਨੂੰ ਜਿਹੜੀ ਹੈਗੀ ਹੈ ਇਹਨਾਂ ਦੀ ਇਨਫੋਰਮੇਸ਼ਨ ਸੀਗੀ ਵੀ ਇਹ ਧੰਦਾ ਕਰਦੇ ਆ। ਉਹਦੇ ਕਰਕੇ ਸਾਨੂੰ ਜਿਹੜਾ ਹੈਗਾ ਗੁਪਤ ਜਿਹੜੀ ਸਾਨੂੰ ਇਤਲਾਹ ਸੀਗੀ ਇਹਨਾਂ ਤੇ। ਉਹ ਜਦੋਂ ਅਸੀਂ ਇਹਨਾਂ ਨੂੰ ਰੋਕਿਆ, ਅਸੀਂ ਨਾਕਾ ਲਾਇਆ ਹੋਇਆ ਸੀਗਾ ਸ਼ਾਹ ਵਾਲੇ ਪਿੰਡ ਦੇ ਵਿੱਚ, ਜੁਆਇੰਟ ਅਸੀਂ ਨਾਕਾਬੰਦੀ ਕੀਤੀ ਤੇ ਉਹਦੇ ਵਿੱਚ ਜਦੋਂ ਇਹਨਾਂ ਨੂੰ ਰੋਕਿਆ ਤੇ ਉਹਦੇ ਵਿੱਚ ਇਹ ਸਾਨੂੰ ਜਿਹੜਾ ਹੈਗਾ ਇਹ ਸਾਰੇ ਜਿਹੜੇ ਹੈਗੇ ਅਸੀਂ ਇਹਨਾਂ ਨੂੰ ਸਖਤੀ ਨਾਲ ਜਦੋਂ ਪੁੱਛਗਿੱਛ ਕੀਤੀ ਤੇ ਉਹ ਸਾਰੀ ਰਿਕਵਰੀ ਹੋਈ ਹੈ ਸਾਨੂੰ ਇਹ ਗੱਡੀ ਚੋਂ, ਕਰੇਟਾ ਕਾਰ ਚੋਂ। ਫਿਰ ਇਹਨਾਂ ਨੇ ਦੱਸਿਆ ਅਗਲੀ ਜਿਹੜੀ ਫਰਦਰ ਹੈਗੀ ਹੈ ਜਿਹੜੀ ਤਫਤੀਸ਼ ਆ ਉਹ ਜਾਰੀ ਆ। ਹੁਣ ਅਸੀਂ ਇਹਨਾਂ ਨੂੰ ਜਿਹੜਾ ਹੈਗਾ 20 ਕਿੱਲੋ 258 ਗ੍ਰਾਮ ਜਿਹੜੀ ਹੈਗੀ ਆ ਅਫੀਮ ਦੀ ਉਹ ਰਿਕਵਰੀ ਹੋ ਗਈ ਆ। ਹੁਣ ਅਸੀਂ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਆ ਜਿਹੜਾ ਉਹ ਲਵਾਂਗੇ, then ਅਗਲੇ ਜਿਹੜੀ ਹੋਊਗੀ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਤਫਤੀਸ਼।
ਅੱਛਾ, ਜਦੋਂ ਜਦੋਂ ਇਹਨਾਂ ਨੂੰ ਰੋਕਿਆ ਸੀ, ਮੈਂ ਇੱਕ ਚੀਜ਼ ਥੋੜ੍ਹੀ ਜਿਹੀ ਪੁੱਛਣੀ ਚਾਹੂੰਗਾ ਬਰੀਫ ਦੇ ਵਿੱਚ ਹੀ। ਜਦੋਂ ਰੋਕਿਆ ਇਹਨਾਂ ਨੂੰ, ਨਾਕੇ ਤੇ ਪੁੱਛਿਆ, ਉਦੋਂ ਕੁਝ ਇਹਨਾਂ ਨੇ ਕੋਸ਼ਿਸ਼ ਕੀਤੀ ਭੱਜਣ ਦੀ, ਜਾਣ ਦੀ, ਵੀ ਮਤਲਬ ਹੁਣ ਫੜੇ ਗਏ ਆ?
ਇੱਕ ਇਹਨਾਂ ਚੋਂ ਇਹ ਤਿੰਨ ਜਣੇ ਸੀ, ਇੱਕ ਇਹਨਾਂ ਦੇ ਵਿੱਚੋਂ ਭੱਜਣ ਸਫਲ ਹੋ ਗਿਆ। ਦੋ ਬੰਦੇ ਨੂੰ ਅਸੀਂ ਮੌਕੇ ਤੇ ਰਾਉਂਡ ਅਪ ਕਰ ਲਿਆ।
ਓਕੇ।
ਹਾਂ, ਜਿਹੜਾ ਰੂਬਲ ਸੀ ਉਹ ਮੌਕੇ ਤੇ ਭੱਜਿਆ ਤੇ ਦੋਵਾਂ ਨੂੰ ਅਸੀਂ ਜਿਹੜਾ ਹੈਗਾ ਉਹ ਅਰੈਸਟ ਕਰ ਲਿਆ।
ਤੇ ਫਿਰ ਗੱਡੀ 'ਚ ਮੌਕੇ ਤੇ ਉੱਥੇ ਸੜਕ ਤੇ ਹੀ ਖੋਲ੍ਹਿਆ ਸਾਰਾ ਕੁਝ?
ਬਿਲਕੁਲ, ਉਹਦੇ ਵਿੱਚ ਅਸੀਂ ਜਿਹੜਾ ਹੈਗਾ ਸਾਈਡ ਤੇ ਕਰਕੇ ਗੱਡੀ ਤੇ ਇਹਨਾਂ ਨੇ ਕਿ ਅਸੀਂ ਕਿਹਾ ਵੀ ਐਜ ਪਰ ਲਾਅ ਜਿਹੜੀ ਮਤਲਬ ਕਿ ਅਸੀਂ ਕਾਰਵਾਈ ਕੀਤੀ। ਇਹਨਾਂ ਨੇ ਕਿਹਾ ਵੀ ਅਸੀਂ ਇਹਨਾਂ ਨੂੰ ਜੋ ਰੋਕਿਆ, ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਅਸੀਂ ਤੁਹਾਡੀ ਗੱਡੀ ਦੀ ਤੇ ਤੁਹਾਡੀ ਸਰਚ ਕਰਨੀ ਹੈ, ਵੀ ਜਿਹੜਾ ਕਾਨੂੰਨੀ ਅਧਿਕਾਰ ਆ ਵੀ ਤੁਸੀਂ ਕਿਸੇ ਗਜ਼ਟਿਡ ਅਫਸਰ ਜਾਂ ਮੈਜਿਸਟ੍ਰੇਟ ਦੀ ਹਾਜ਼ਰੀ 'ਚ ਵੀ ਕਰਵਾ ਸਕਦੇ ਹੋ। ਤੇ ਇਹਨਾਂ ਨੇ ਕਿਹਾ ਸੀ ਡੀਐਸਪੀ ਸਾਹਿਬ ਜਾਂ ਕੋਈ ਗਜ਼ਟਿਡ ਅਫਸਰ ਬੁਲਾਓ, ਤੇ ਇਹਨਾਂ ਨੇ ਡੀਐਸਪੀ ਸਾਹਿਬ ਨੂੰ ਅਸੀਂ ਪੁੱਛਿਆ ਵੀ ਡੀਐਸਪੀ ਸਾਹਿਬ ਨੂੰ ਬੁਲਾ ਲਗੇ। ਡੀਐਸਪੀ ਸਬ ਡਿਵੀਜ਼ਨ ਜੀਰਾ ਸਰਦਾਰ ਗੁਰਦੀਪ ਸਿੰਘ ਆਏ ਮੌਕੇ ਤੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਸਾਰੀ ਰਿਕਵਰੀ ਹੋਈ ਆ।
ਮਤਲਬ ਸਾਰਾ ਕੁਝ ਟਰਾਂਸਪਲਾਂਟ ਤਰੀਕੇ ਨਾਲ ਹੀ ਕੀਤਾ ਜਾਂਦਾ, ਟਰਾਂਸਪੇਰੈਂਟ ਹੀ ਹੁੰਦਾ ਇਹ, ਵੀ ਇਸ ਤਰ੍ਹਾਂ ਨਹੀਂ ਹੁੰਦਾ ਕੁਝ ਵੀ ਤਿਆਰ ਕੀਤਾ ਗਿਆ ਜਾਂ ਪਾ ਦਿੱਤੀ ਗਈ ਜਾਂ ਕੁਝ?
ਨਾ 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 ਜੀ, ਬਿਲਕੁਲ ਨਹੀਂ। ਐਜ ਪਰ ਲਾਅ ਇਹਨਾਂ ਨੇ ਕਿਹਾ ਵੀ ਦੇਖੋ ਉਹਦੇ ਵਿੱਚ ਜੇ ਅਸੀਂ ਆਪ ਨੇ ਪੜਤਾਲ ਕੀਤੀ, ਉਹਦੇ ਵਿੱਚ ਇਹਨਾਂ ਨੇ ਜਦੋਂ ਅਸੀਂ ਇਹਨੂੰ ਰੋਕਿਆ ਤੇ ਅਸੀਂ ਇਹਨਾਂ ਨੂੰ ਰਿਟਨ ਇਹਨਾਂ ਦੀ ਦੂਜਾ ਵੀਡੀਓਗ੍ਰਾਫੀ ਕੀਤੀ, ਉਹਦੇ ਵਿੱਚ ਅਸੀਂ ਇਹਨਾਂ ਨੂੰ ਪੁੱਛਦੇ ਹਾਂ ਵੀ ਤੁਹਾਨੂੰ ਕਾਨੂੰਨੀ ਅਧਿਕਾਰ ਆ, ਇੱਥੇ ਬੁਲਾਇਆ ਜਾ ਸਕਦਾ ਜਾਂ ਉੱਥੇ ਤੁਹਾਨੂੰ ਲਿਜਾਇਆ ਜਾ ਸਕਦਾ। ਇਹਨਾਂ ਨੇ ਕਿਹਾ ਵੀ ਇੱਥੇ ਬੁਲਾ ਲਓ। ਡੀਐਸਪੀ ਸਾਹਿਬ ਨੂੰ ਮੌਕੇ ਤੇ ਬੁਲਾਇਆ ਸੀ, ਕੰਟਰੋਲ ਰੂਮ ਤੇ ਕਾਲ ਕੀਤੀ, ਡੀਐਸਪੀ ਸਾਹਿਬ ਮੌਕੇ ਤੇ ਆਏ, ਉਹਨਾਂ ਦੇ ਫਰਦ ਜਿਹੜੀ ਹੈਗੀ ਆ ਸਾਰੀ ਜਿਹੜੀ ਹੈਗੀ ਆ ਉਹਨਾਂ ਦੀ ਹਾਜ਼ਰੀ 'ਚ ਰਿਕਵਰੀ ਹੋਈ ਹੈ ਇਹ।
ਤਾਂ ਬਿਲਕੁਲ ਤੁਸੀਂ ਦੇਖ ਲਓ ਕਿ ਇਹ ਕਰੇਟਾ ਗੱਡੀ ਦੇ ਵਿੱਚ ਕਿਵੇਂ ਨਸ਼ਾ ਲੈ ਕੇ ਜਾਂਦੇ ਸੀ ਔਰ ਕਿਸ ਤਰੀਕੇ ਨਾਲ ਇਹ ਨਸ਼ਾ ਅੱਗੇ ਸਪਲਾਈ ਹੋਣਾ ਸੀਗਾ। ਇਹਦੇ ਵਿੱਚ ਸਪੇਸ ਬਣੀ ਸੀ, ਇੱਥੇ ਸਪੇਸ ਬਣੀ ਸੀ, ਇਸ ਜਗ੍ਹਾ ਤੇ ਸਪੇਸ ਬਣੀ ਸੀ ਔਰ ਆਹ ਨਸ਼ਾ ਜਿਹੜਾ ਇਹ ਫੜਿਆ ਮੌਕੇ ਤੇ। ਫਿਲਹਾਲ ਇਹਨਾਂ ਨੂੰ ਹੁਣ ਮਾਣਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ ਔਰ ਪੁੱਛਗਿੱਛ ਜਿਹੜੀ ਆ ਅਗਲੀ ਇਹਨਾਂ ਤੋਂ ਜਾਰੀ ਕੀਤੀ ਜਾਏਗੀ। ਫਿਲਹਾਲ ਦੀ ਘੜੀ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਸ ਤਰੀਕੇ ਨਾਲ ਇਹ ਸਾਰੀ ਕਹਾਣੀ ਬਣੀ ਆ ਔਰ ਇਹਨਾਂ ਦੋਸ਼ੀਆਂ ਨੂੰ, ਜਿਹੜੇ ਵਿਅਕਤੀਆਂ ਨੂੰ ਫੜਿਆ ਹੈ ਔਰ ਇਹਨਾਂ ਦੇ ਕੋਲੋਂ ਹੋਰ ਵੀ ਕਾਫੀ ਕੁਝ ਮਿਲਣ ਦੀ ਆਸਾਰ ਜਾਪਦੇ ਨੇ। ਤੁਹਾਡੀ ਕੀ ਰਾਏ ਆ, ਜਰੂਰ ਸਾਂਝੀ ਕਰਨਾ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੋ। 20 ਕਿੱਲੋ ਨਸ਼ਾ ਤੁਹਾਨੂੰ ਦਿਖਾਉਣੇ ਆ ਕਿਸ ਤਰੀਕੇ ਨਾਲ ਕਿਵੇਂ ਛੁਪਾ ਕੇ ਰੱਖਿਆ ਹੋਇਆ ਸੀ ਕਿ ਕਿਸ ਤਰੀਕੇ ਨਾਲ ਇਹ ਕਰੇਟਾ ਗੱਡੀ ਜਿਹੜੀ ਆ ਨਵੀਂ ਗੱਡੀ ਆ, ਇਸ ਨਵੀਂ ਗੱਡੀ ਦੇ ਵਿੱਚ ਕਿਹੜੀ ਜਗ੍ਹਾ ਤੇ ਇਹ ਨਸ਼ਾ ਜਿਹੜਾ ਇਹ ਫਸਾ ਕੇ ਲਿਆਂਦਾ ਸੀਗਾ ਔਰ ਜਿੱਥੇ ਪੁਲਿਸ ਨੂੰ ਸ਼ੱਕ ਵੀ ਨਹੀਂ ਹੋ ਸਕਦਾ ਸੀ, ਪਰ ਪੁਲਿਸ ਨੇ ਪਰਦਾਫਾਸ਼ ਕਰਤਾ ਹੈ। ਪੂਰੀ ਜਾਣਕਾਰੀ ਵੀ ਲੈਣੇ, ਸਾਡੇ ਨਾਲ ਜਸਵਿੰਦਰ ਸਿੰਘ ਬਰਾੜ SHO ਨੇ। ਜਸਵਿੰਦਰ ਜੀ, ਕਿੱਥੇ ਨੇ ਪਾਇਆ ਸੀਗਾ ਇਹ ਨਸ਼ਾ? ਇੱਥੇ ਤੁਸੀਂ ਦੱਸਦੇ ਵੀ ਅਗਲੇ ਪਾਸੇ ਕਿਤੇ ਛੁਪਾ ਕੇ ਗਹਿਰਾਈ ਨਾਲ ਰੱਖਿਆ ਹੋਇਆ ਸੀਗਾ।
ਬਿਲਕੁਲ, ਇਹਦਾ ਜਿਹੜਾ ਹੈਗਾ ਤੁਸੀਂ ਦੱਸਿਆ ਵੀ ਇਹਦੇ ਆ ਜਿਹੜੇ ਹੈਗੇ ਆ ਪਾਰਟ ਆਵੇ, ਇਹ ਆਹ ਲੋਕ ਆ ਸਾਰੇ, ਇਹ ਲੋਕ ਨਿਕਲ ਜਾਂਦੇ ਆ।
ਹਾਂਜੀ,
ਇਹਦੇ ਵਿੱਚ ਇਹਨੇ ਇਸ ਤਰ੍ਹਾਂ ਬਣਾ ਕੇ ਲਗਾਇਆ ਹੋਇਆ ਸੀਗਾ। ਇੱਕ ਇਹਦੇ ਮਡ ਗਾਰਡ ਆ ਜਿਹੜੇ ਆਹ ਮਡ ਗਾਰਡ ਦੇ ਵਿੱਚ ਜਿਹੜਾ ਹੈਗਾ ਇਹਦੇ ਵਿੱਚ ਇਹਨੇ ਬਣਾਏ ਹੋਏ ਸੀਗੇ ਜਿਹੜੇ ਛੋਟੇ ਛੋਟੇ ਰੱਖਣੇ, ਉਹਦੇ ਵਿੱਚ ਪਾ ਕੇ ਰੱਖਿਆ ਸੀ।
ਇਹ ਖਾਲੀ ਹੁੰਦਾ ਅੰਦਰੋਂ? ਆ ਜਿਹੜੀ ਚੀਜ਼ ਹੈ, ਇਹ ਖਾਲੀ ਆ ਅੰਦਰੋਂ?
ਖਾਲੀ ਹੁੰਦਾ।
ਇਹ ਐਂ ਚੱਕੀ ਜਾਂਦੀ ਆ?
ਇਹ ਅੰਦਰੋਂ ਖਾਲੀ ਹੁੰਦਾ। ਲੋਕ ਆ ਜਿਹੜੇ ਇਹ ਨਿਕਲ ਕੇ ਇਹਦੇ ਵਿੱਚ ਆਹ ਦੇਖੋ ਲੋਕ ਹਾਂ, ਇਹ ਲੋਕ ਪੱਟਿਆ ਹੋਇਆ, ਇਹਦੇ ਵਿੱਚ ਇਹਨੂੰ ਫਿੱਟ ਕਰ ਦਿੰਦੇ ਆ ਵੀ ਥੱਲੇ ਇਸ ਤਰ੍ਹਾਂ ਕਰ।
ਆ ਵੀ ਇੱਕ ਲੋਕ ਪੱਟਿਆ ਹੋਇਆ। ਇਹਨੂੰ ਮਾੜਾ ਵੇਖੋ, ਖੋਲੋ ਖਾਂ, ਪਤਾ ਲੱਗ ਜੂ ਥੋੜਾ ਜਿਹਾ।
ਆਹ ਵੀ ਲੋਕ ਆ ਜਿਹੜੇ।
ਅੱਛਾ, ਜਗ੍ਹਾ ਕਿੰਨੀ ਕਾ? ਮਾੜੀ ਜਿਹੀ ਖਿੱਚੋ ਬਈ ਉਹਨੂੰ, ਵੇਖੀਏ ਤੋਂ।
ਇਹਦੇ ਵਿੱਚ ਥੋੜੀ ਸਪੇਸ ਆ, ਲੋਕ ਲੱਗੇ ਹੋਏ ਆ ਇਹ।
ਅੱਛਾ। ਤੇ ਇਹਦੇ ਵਿੱਚ ਇਹ ਕਿੰਨਾ ਸੀਗਾ, ਇਹ ਕਿੰਨੀ ਫੀਮ ਸੀਗੀ ਇਹ?
ਇਹ ਸੀਗੀ, ਉਹ ਦੇਖੋ।
ਆ ਵੇਖੋ, ਮੈਂ ਇੱਕ ਮਿੰਟ ਦਿਖਾ ਦਿੰਦਾ ਪਹਿਲਾਂ। ਇਸ ਜਗ੍ਹਾ ਤੇ ਵਾਕਈ ਕਿੰਨੀ ਜ਼ਿਆਦਾ ਜਗ੍ਹਾ ਹੈ। ਇੱਥੇ ਪਈ ਸੀ,
ਇੱਥੇ ਪਈ ਸੀ, ਇੱਥੇ ਰੱਖਿਆ ਸੀ ਇਹਨੇ ਸਾਰਾ ਕਰਕੇ।
ਇਸ ਜਗ੍ਹਾ ਤੇ ਅਫੀਮ ਵਿੱਚ ਫਸਾਈ ਸੀ, ਆ ਲੋਕ ਲੱਗ ਜਾਂਦੇ ਸੀ। ਔਰ ਦੂਜਾ ਆ ਮਗਰਾਟ ਜਿਹੜੇ ਨੇ, ਇਹ ਮਗਰਾਟ 'ਚ ਤਾਂ ਚਲੋ ਪਹਿਲਾਂ ਵੀ ਕਾਫੀ ਕੇਸ ਟਰੇਸ ਹੋਏ ਨੇ, ਪਰ ਆ ਜਿਹੜੀ ਚੀਜ਼ ਸੀ ਇਹ ਬੜੀ ਜ਼ਿਆਦਾ ਖਤਰਨਾਕ ਸੀਗੀ ਕਿਉਂਕਿ ਇਹਦਾ ਪਤਾ ਹੀ ਨਹੀਂ ਲੱਗਦਾ ਸੀ।
ਜਿਹੜੇ ਆ ਮਡਗਾੜ ਹੈ ਨਾ, ਇਹਦੇ ਆ ਥੱਲੇ ਆਵੇ ਇਹਨੇ ਇੱਥੇ ਇੱਥੇ ਸਪੇਸ ਬਣਾਈ ਵੀ ਇੱਥੇ ਹੀ।
ਅੱਛਾ।
ਇੱਥੇ ਇਹ ਬਣਾ ਦਿੰਦੇ ਸੀ ਇਹਦੇ ਵਿੱਚ। ਸਾਈਡਾਂ ਤੇ ਜਿਵੇਂ ਆਹ ਦੇਖੋ, ਆਹ ਲਾ ਸਾਰੇ ਲੋਕ ਆ, ਜਿਹੜਾ ਬਲੈਕ ਪੱਟੀ ਆ ਨਾ, ਇਹਦੇ ਥੱਲੇ ਇਸ ਤਰ੍ਹਾਂ ਨੇ।
ਇਹਦੇ ਵਿੱਚ ਵੀ ਜਗ੍ਹਾ ਹੈਗੀ ਆ, ਇਹਦੇ ਵਿੱਚ ਸਪੇਸ ਆਈ ਨਹੀਂ ਬਿਲਕੁਲ। ਆ ਤੁਸੀਂ ਵੇਖੋ ਕਿਸ ਤਰੀਕੇ ਨਾਲ ਇਹ ਫਿਰ ਜਸਵਿੰਦਰ ਜੀ ਇੰਜ ਵੀ ਹੋ ਸਕਦਾ ਵੀ ਗੱਡੀ ਵੀ ਇਹਨਾਂ ਨੇ ਸੋਚ ਕੇ ਹੀ ਲਈ ਹੋਵੇ ਵੀ ਇਹਦੇ 'ਚ ਜਗ੍ਹਾ ਹੈਗੀ ਆ।
ਹਾਂ, ਇਹ ਸਾਰਾ ਤਫਤੀਸ਼ ਕਰ ਰਹੇ ਹਾਂ ਅਸੀਂ ਇਹਨਾਂ ਤੋਂ ਸਾਰੀ। ਅੱਜ ਇਹਨਾਂ ਦਾ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਅੱਜ ਇਹਨਾਂ ਦਾ ਅਸੀਂ ਰਿਮਾਂਡ ਆ ਜਿਹੜਾ ਉਹ ਲਵਾਂਗੇ। ਉਹਦੇ ਵਿੱਚ ਆਹ ਦੇਖੋ, ਆਹ ਸਾਰੇ ਜਿਹੜੇ ਇਹ ਲੋਕ ਆ ਕੱਢ ਲੈਂਦੇ ਨੇ ਉੱਪਰੋਂ, ਇਸ ਤਰ੍ਹਾਂ ਇਹ ਬੰਦ ਕਰ ਦਿੰਦੇ ਇਹਨੂੰ ਇਸ ਤਰ੍ਹਾਂ। ਇਹਦੇ ਥੱਲੇ ਇਹਨੇ ਬਣਾਇਆ ਹੋਇਆ ਸੀਗਾ ਸਾਰਾ।
ਇਹਦੇ 'ਚ ਵੀ ਆ ਖੁੱਲਿਆ ਹੋਇਆ, ਇਹਦੇ 'ਚ ਵੀ।
ਬਿਲਕੁਲ, ਆਹ ਦੇਖੋ, ਇਹ ਤਾਂ ਅਸੀਂ ਜਾ ਕੇ ਚੈੱਕ ਕਰ ਰਹੇ ਹਾਂ ਨਾ ਸਾਰਾ, ਜੇ ਹੋਰ ਵੀ ਇਹਨੂੰ ਚੈੱਕ ਕਰ ਰਹੇ ਹਾਂ ਸਾਰੀ ਗੱਡੀ ਨੂੰ।
ਸਪੇਸ ਹੁੰਦੀ ਆ, ਬਹੁਤ ਜ਼ਿਆਦਾ ਸਪੇਸ ਹੁੰਦੀ ਆ।
ਆ ਸਾਰੀ ਸਪੇਸ ਆ, ਲੌਕ ਹੀ ਆ ਸਾਰੇ। ਇਹਦੇ ਵਿੱਚ ਪਾ ਕੇ ਤੇ ਇਹਨੂੰ ਇਸ ਤਰ੍ਹਾਂ ਇਹ ਬੰਦ ਕਰ ਦਿੰਦੇ ਆ।
ਤਾਂ ਤੁਸੀਂ ਵੇਖ ਲਓ ਇਹ ਕਿਸ ਤਰੀਕੇ ਨਾਲ ਇਹ ਬਿਲਕੁਲ ਉਵੇਂ ਬੰਦ ਹੋ ਜਾਂਦਾ, ਪਤਾ ਨਹੀਂ ਲੱਗਦਾ, ਸ਼ੱਕ ਵੀ ਨਹੀਂ ਹੁੰਦਾਗਾ, ਪਰ ਕਿਸ ਤਰੀਕੇ ਨਾਲ ਇਹ ਪਾਰਟ ਜਿਹੜੇ ਨੇ ਗੱਡੀ ਦੇ ਇਹਦੇ ਵਿੱਚ ਫਸਾ ਕੇ ਇਹਦੇ 'ਚ ਰੱਖ ਕੇ ਸੀਕਰੇਟ ਤਰੀਕੇ ਨਾਲ ਇਹ ਅਫੀਮ ਨੂੰ ਲਿਆਂਦਾ ਗਿਆ। ਪਰ ਵੱਡਾ ਸਵਾਲ ਖੜਾ ਹੁੰਦਾ ਹੈ ਵੀ ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇੱਥੇ ਇੱਥੇ ਲੁਕੋਇਆ ਹੋਇਆ, ਕਿਉਂਕਿ ਆਮ ਤਾਂ ਪਤਾ ਹੀ ਨਹੀਂ ਲੱਗ ਸਕਦਾ ਹੈਗਾ ਕਿਸੇ ਨੂੰ, ਜਾਂ ਕੋਈ ਇਨਫੋਰਮੇਸ਼ਨ ਸੀਗੀ?
ਸਾਨੂੰ ਜਿਹੜਾ ਹੈਗਾ ਸਾਡੇ ਇੰਚਾਰਜ ਸੀਆਈ ਹੈ ਜਿਹੜਾ, ਉਹਨਾਂ ਨੂੰ ਸਾਨੂੰ ਜਿਹੜੀ ਹੈਗੀ ਹੈ ਇਹਨਾਂ ਦੀ ਇਨਫੋਰਮੇਸ਼ਨ ਸੀਗੀ ਵੀ ਇਹ ਧੰਦਾ ਕਰਦੇ ਆ। ਉਹਦੇ ਕਰਕੇ ਸਾਨੂੰ ਜਿਹੜਾ ਹੈਗਾ ਗੁਪਤ ਜਿਹੜੀ ਸਾਨੂੰ ਇਤਲਾਹ ਸੀਗੀ ਇਹਨਾਂ ਤੇ। ਉਹ ਜਦੋਂ ਅਸੀਂ ਇਹਨਾਂ ਨੂੰ ਰੋਕਿਆ, ਅਸੀਂ ਨਾਕਾ ਲਾਇਆ ਹੋਇਆ ਸੀਗਾ ਸ਼ਾਹ ਵਾਲੇ ਪਿੰਡ ਦੇ ਵਿੱਚ, ਜੁਆਇੰਟ ਅਸੀਂ ਨਾਕਾਬੰਦੀ ਕੀਤੀ ਤੇ ਉਹਦੇ ਵਿੱਚ ਜਦੋਂ ਇਹਨਾਂ ਨੂੰ ਰੋਕਿਆ ਤੇ ਉਹਦੇ ਵਿੱਚ ਇਹ ਸਾਨੂੰ ਜਿਹੜਾ ਹੈਗਾ ਇਹ ਸਾਰੇ ਜਿਹੜੇ ਹੈਗੇ ਅਸੀਂ ਇਹਨਾਂ ਨੂੰ ਸਖਤੀ ਨਾਲ ਜਦੋਂ ਪੁੱਛਗਿੱਛ ਕੀਤੀ ਤੇ ਉਹ ਸਾਰੀ ਰਿਕਵਰੀ ਹੋਈ ਹੈ ਸਾਨੂੰ ਇਹ ਗੱਡੀ ਚੋਂ, ਕਰੇਟਾ ਕਾਰ ਚੋਂ। ਫਿਰ ਇਹਨਾਂ ਨੇ ਦੱਸਿਆ ਅਗਲੀ ਜਿਹੜੀ ਫਰਦਰ ਹੈਗੀ ਹੈ ਜਿਹੜੀ ਤਫਤੀਸ਼ ਆ ਉਹ ਜਾਰੀ ਆ। ਹੁਣ ਅਸੀਂ ਇਹਨਾਂ ਨੂੰ ਜਿਹੜਾ ਹੈਗਾ 20 ਕਿੱਲੋ 258 ਗ੍ਰਾਮ ਜਿਹੜੀ ਹੈਗੀ ਆ ਅਫੀਮ ਦੀ ਉਹ ਰਿਕਵਰੀ ਹੋ ਗਈ ਆ। ਹੁਣ ਅਸੀਂ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਆ ਜਿਹੜਾ ਉਹ ਲਵਾਂਗੇ। Then ਅਗਲੇ ਜਿਹੜੀ ਹੋਊਗੀ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਤਫਤੀਸ਼।
ਅੱਛਾ, ਜਦੋਂ ਜਦੋਂ ਇਹਨਾਂ ਨੂੰ ਰੋਕਿਆ ਸੀ, ਮੈਂ ਇੱਕ ਚੀਜ਼ ਥੋੜ੍ਹੀ ਜਿਹੀ ਪੁੱਛਣੀ ਚਾਹੂੰਗਾ ਬਰੀਫ ਦੇ ਵਿੱਚ, ਜਦੋਂ ਰੋਕਿਆ ਇਹਨਾਂ ਨੂੰ, ਨਾਕੇ ਤੇ ਪੁੱਛਿਆ, ਉਦੋਂ ਕੁਝ ਇਹਨਾਂ ਨੇ ਕੋਸ਼ਿਸ਼ ਕੀਤੀ ਭੱਜਣ ਦੀ, ਜਾਣ ਦੀ, ਵੀ ਮਤਲਬ ਹੁਣ ਫੜੇ ਗਏ ਆ?
ਇੱਕ ਇਹਨਾਂ ਚੋਂ ਇਹ ਤਿੰਨ ਜਣੇ ਸੀ, ਇੱਕ ਇਹਨਾਂ ਦੇ ਵਿੱਚੋਂ ਭੱਜਣ ਸਫਲ ਹੋ ਗਿਆ। ਦੋ ਬੰਦੇ ਨੂੰ ਅਸੀਂ ਮੌਕੇ ਤੇ ਰਾਉਂਡ ਅਪ ਕਰ ਲਿਆ।
ਓਕੇ।
ਹਾਂ, ਜਿਹੜਾ ਰੂਬਲ ਸੀ ਉਹ ਮੌਕੇ ਤੇ ਭੱਜਿਆ ਤੇ ਦੋਵਾਂ ਨੂੰ ਅਸੀਂ ਜਿਹੜਾ ਹੈਗਾ ਉਹ ਅਰੈਸਟ ਕਰ ਲਿਆ।
ਤੇ ਫਿਰ ਗੱਡੀ 'ਚ ਮੌਕੇ ਤੇ ਉੱਥੇ ਸੜਕ ਤੇ ਹੀ ਖੋਲ੍ਹਿਆ ਸਾਰਾ ਕੁਝ?
ਬਿਲਕੁਲ, ਉਹਦੇ ਵਿੱਚ ਅਸੀਂ ਜਿਹੜਾ ਹੈਗਾ ਸਾਈਡ ਤੇ ਕਰਕੇ ਗੱਡੀ ਤੇ ਇਹਨਾਂ ਨੇ ਕਿ ਅਸੀਂ ਕਿਹਾ ਵੀ ਐਜ ਪਰ ਲਾਅ ਜਿਹੜੀ ਮਤਲਬ ਕਿ ਅਸੀਂ ਕਾਰਵਾਈ ਕੀਤੀ। ਇਹਨਾਂ ਨੇ ਕਿਹਾ ਵੀ ਅਸੀਂ ਇਹਨਾਂ ਨੂੰ ਜੋ ਰੋਕਿਆ, ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਅਸੀਂ ਤੁਹਾਡੀ ਗੱਡੀ ਦੀ ਤੇ ਤੁਹਾਡੀ ਸਰਚ ਕਰਨੀ ਹੈ, ਵੀ ਜਿਹੜਾ ਕਾਨੂੰਨੀ ਅਧਿਕਾਰ ਆ ਵੀ ਤੁਸੀਂ ਕਿਸੇ ਗਜ਼ਟਿਡ ਅਫਸਰ ਜਾਂ ਮੈਜਿਸਟ੍ਰੇਟ ਦੀ ਹਾਜ਼ਰੀ 'ਚ ਵੀ ਕਰਵਾ ਸਕਦੇ ਹੋ। ਤੇ ਇਹਨਾਂ ਨੇ ਕਿਹਾ ਅਸੀਂ ਡੀਐਸਪੀ ਸਾਹਿਬ ਜਾਂ ਕੋਈ ਗਜ਼ਟਿਡ ਅਫਸਰ ਬੁਲਾਓ। ਤੇ ਇਹਨਾਂ ਨੇ ਡੀਐਸਪੀ ਸਾਹਿਬ ਨੂੰ ਅਸੀਂ ਪੁੱਛਿਆ ਵੀ ਡੀਐਸਪੀ ਸਾਹਿਬ ਨੂੰ ਬੁਲਾ ਲਗੇ। ਡੀਐਸਪੀ ਸਬ ਡਿਵੀਜ਼ਨ ਜੀਰਾ ਸਰਦਾਰ ਗੁਰਦੀਪ ਸਿੰਘ ਆਏ ਮੌਕੇ ਤੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਸਾਰੀ ਰਿਕਵਰੀ ਹੋਈ ਆ।
ਮਤਲਬ ਸਾਰਾ ਕੁਝ ਟਰਾਂਸਪਲਾਂਟ ਤਰੀਕੇ ਨਾਲ ਹੀ ਕੀਤਾ ਜਾਂਦਾ, ਟਰਾਂਸਪੇਰੈਂਟ ਹੀ ਹੁੰਦਾ ਇਹ, ਵੀ ਇਸ ਤਰ੍ਹਾਂ ਨਹੀਂ ਹੁੰਦਾ ਕੁਝ ਵੀ ਤਿਆਰ ਕੀਤਾ ਗਿਆ ਜਾਂ ਪਾ ਦਿੱਤੀ ਗਈ ਜਾਂ ਕੁਝ?
ਨਾ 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 ਜੀ, ਬਿਲਕੁਲ ਨਹੀਂ। ਐਜ ਪਰ ਲਾਅ ਇਹਨਾਂ ਨੇ ਕਿਹਾ ਵੀ ਦੇਖੋ ਉਹਦੇ ਵਿੱਚ ਜੇ ਅਸੀਂ ਆਪ ਨੇ ਪੜਤਾਲ ਕੀਤੀ, ਉਹਦੇ ਵਿੱਚ ਇਹਨਾਂ ਨੇ ਜਦੋਂ ਅਸੀਂ ਇਹਨੂੰ ਰੋਕਿਆ ਤੇ ਅਸੀਂ ਇਹਨਾਂ ਨੂੰ ਰਿਟਨ ਇਹਨਾਂ ਦੀ ਦੂਜਾ ਵੀਡੀਓਗ੍ਰਾਫੀ ਕੀਤੀ, ਉਹਦੇ ਵਿੱਚ ਅਸੀਂ ਇਹਨਾਂ ਨੂੰ ਪੁੱਛਦੇ ਹਾਂ ਵੀ ਤੁਹਾਨੂੰ ਕਾਨੂੰਨੀ ਅਧਿਕਾਰ ਆ, ਇੱਥੇ ਬੁਲਾਇਆ ਜਾ ਸਕਦਾ ਜਾਂ ਉੱਥੇ ਤੁਹਾਨੂੰ ਲਿਜਾਇਆ ਜਾ ਸਕਦਾ। ਇਹਨਾਂ ਨੇ ਕਿਹਾ ਵੀ ਇੱਥੇ ਬੁਲਾ ਲਓ। ਡੀਐਸਪੀ ਸਾਹਿਬ ਨੂੰ ਮੌਕੇ ਤੇ ਬੁਲਾਇਆ ਸੀ, ਕੰਟਰੋਲ ਰੂਮ ਤੇ ਕਾਲ ਕੀਤੀ, ਡੀਐਸਪੀ ਸਾਹਿਬ ਮੌਕੇ ਤੇ ਆਏ, ਉਹਨਾਂ ਦੇ ਫਰਦ ਜਿਹੜੀ ਹੈਗੀ ਆ ਸਾਰੀ ਜਿਹੜੀ ਹੈਗੀ ਆ ਉਹਨਾਂ ਦੀ ਹਾਜ਼ਰੀ 'ਚ ਰਿਕਵਰੀ ਹੋਈ ਆ ਇਹ।
ਤਾਂ ਬਿਲਕੁਲ ਤੁਸੀਂ ਦੇਖ ਲਓ ਕਿ ਇਹ ਕਰੇਟਾ ਗੱਡੀ ਦੇ ਵਿੱਚ ਕਿਵੇਂ ਨਸ਼ਾ ਲੈ ਕੇ ਜਾਂਦੇ ਸੀ ਔਰ ਕਿਸ ਤਰੀਕੇ ਨਾਲ ਇਹ ਨਸ਼ਾ ਅੱਗੇ ਸਪਲਾਈ ਹੋਣਾ ਸੀਗਾ। ਇਹਦੇ ਵਿੱਚ ਸਪੇਸ ਬਣੀ ਸੀ, ਇੱਥੇ ਸਪੇਸ ਬਣੀ ਸੀ, ਇਸ ਜਗ੍ਹਾ ਤੇ ਸਪੇਸ ਬਣੀ ਸੀ ਔਰ ਆਹ ਨਸ਼ਾ ਜਿਹੜਾ ਇਹ ਫੜਿਆ ਮੌਕੇ ਤੇ। ਫਿਲਹਾਲ ਇਹਨਾਂ ਨੂੰ ਹੁਣ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ ਔਰ ਪੁੱਛਗਿੱਛ ਜਿਹੜੀ ਆ ਅਗਲੀ ਇਹਨਾਂ ਤੋਂ ਜਾਰੀ ਕੀਤੀ ਜਾਏਗੀ। ਫਿਲਹਾਲ ਦੀ ਘੜੀ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਸ ਤਰੀਕੇ ਨਾਲ ਇਹ ਸਾਰੀ ਕਹਾਣੀ ਬਣੀ ਆ ਔਰ ਇਹਨਾਂ ਦੋਸ਼ੀਆਂ ਨੂੰ, ਜਿਹੜੇ ਵਿਅਕਤੀਆਂ ਨੂੰ ਫੜਿਆ ਹੈ ਔਰ ਇਹਨਾਂ ਦੇ ਕੋਲੋਂ ਹੋਰ ਵੀ ਕਾਫੀ ਕੁਝ ਮਿਲਣ ਦੀ ਆਸਾਰ ਜਾਪਦੇ ਨੇ। ਤੁਹਾਡੀ ਕੀ ਰਾਏ ਆ, ਜਰੂਰ ਸਾਂਝੀ ਕਰਨਾ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ।